ਵੱਡੀ ਖਬਰ ਸਿੱਧੂ ਮੂਸੇਵਾਲਾ ਕਤਲ ਕੇਸ ਦੇ ਨਾਲ ਜੁੜੀ ਹੋਈ ਹੈ। ਸਿੱਧੂ ਮੂਸੇਵਾਲਾ ਕਤਲ ਕੇਸ ਦੇ ਮਾਮਲੇ ਵਿੱਚ ਮਾਨਸਾ ਦੀ ਅਦਾਲਤ ਵਿੱਚ ਸੁਣਵਾਈ ਹੋਈ। ਵੱਡੀ ਗੱਲ ਇਹ ਕਿ ਇਸ ਸੁਣਵਾਈ ਦੌਰਾਨ ਇਸ ਕੇਸ ਦੇ ਜਿਹੜੇ ਦੋ ਗਵਾਹ ਸੀ ਉਹ ਨਹੀਂ ਪਹੁੰਚੇ। ਗਵਾਹੀ ਦੇਣ ਉਹਨਾਂ ਨੇ ਪਹੁੰਚਣਾ ਸੀ, ਪਰ ਉਹ ਗਵਾਹੀ ਦੇਣ ਨਹੀਂ ਪਹੁੰਚੇ, ਜਿਸ ਤੋਂ ਬਾਅਦ ਅਦਾਲਤ ਨੇ ਸੁਣਵਾਈ ਨੂੰ ਮੁਲਤਵੀ ਕਰ ਦਿੱਤੀ ਤੇ ਅੱਗੇ ਦੀ ਤਾਰੀਖ ਤੈਅ ਕਰ ਦਿੱਤੀ ਹੈ। ਤਾਂ ਮਾਨਸਾ ਦੀ ਅਦਾਲਤ ਵਿੱਚ ਬੀਤੇ ਰੋਜ਼ ਸਿੱਧੂ ਮੂਸੇਵਾਲਾ ਕਤਲ ਕੇਸ ਦੇ ਮਾਮਲੇ ਦੀ ਸੁਣਵਾਈ ਹੋਈ। ਲਗਾਤਾਰ ਦੂਜੀ ਵਾਰ ਮੂਸੇਵਾਲਾ ਦੇ ਦੋਸਤ ਜਿਨ੍ਹਾਂ ਨੇ ਗਵਾਹੀ ਦੇਣੀ ਸੀ ਉਹ ਨਹੀਂ ਪਹੁੰਚੇ। ਅਦਾਲਤ ਵਿੱਚ ਉਹਨਾਂ ਨੇ ਆਪਣੇ ਬਿਆਨ ਦਰਜ ਕਰਵਾਉਣੇ ਸੀ। ਪਿਛਲੀ ਵਾਰ ਦੀ ਤਰ੍ਹਾਂ ਹੀ ਦੋਹਾਂ ਨੇ ਇਸ ਵਾਰ ਇੱਕ ਵਾਰ ਮੁੜ ਤੋਂ ਪੇਸ਼ੀ ਤੋਂ ਛੋਟ ਮੰਗੀ ਤੇ ਕਤਲ ਦੀ ਵਾਰਦਾਤ ਸਮੇਂ ਇਹ ਦੋਵੇਂ ਸਿੱਧੂ ਮੂਸੇਵਾਲਾ ਦੇ ਨਾਲ ਉਸੇ ਥਾਰ ਵਿੱਚ ਸਵਾਰ ਸੀ ਜਿਸ ਵਿੱਚ ਸਿੱਧੂ ਮੂਸੇਵਾਲਾ ਦਾ ਸ਼ੂਟਰਾਂ ਵੱਲੋਂ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਤਾਂ ਇਸਤਗਾਸਾ ਪੱਖ ਵੱਲੋਂ ਗੁਰਪ੍ਰੀਤ ਸਿੰਘ ਤੇ ਗੁਰਵਿੰਦਰ ਸਿੰਘ ਨੇ ਬੀਤੇ ਰੋਜ਼ ਗਵਾਹੀ ਦੇਣੀ ਸੀ। ਹਾਲਾਂਕਿ ਉਹ ਇਸ ਤੋਂ ਪਹਿਲਾਂ ਵੀ ਉਹਨਾਂ ਨੂੰ ਅਦਾਲਤ ਨੇ ਪੇਸ਼ ਹੋਣ ਦੇ ਹੁਕਮ ਦਿੱਤੇ ਸੀ, ਪਰ ਉਹਨਾਂ ਨੇ ਕਿਸੇ ਕਾਰਨ ਦਾ ਹਵਾਲਾ ਦੇ ਕੇ ਪੇਸ਼ੀ ਤੋਂ ਛੋਟ ਮੰਗੀ ਸੀ। ਬੀਤੇ ਰੋਜ਼ ਇੱਕ ਵਾਰ ਫੇਰ ਉਸੇ ਤਰੀਕੇ ਨਾਲ ਇਹਨਾਂ ਦੋਹਾਂ ਵੱਲੋਂ ਛੋਟ ਮੰਗੀ ਗਈ। ਤਾਂ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਸਿੱਧੂ ਮੂਸੇਵਾਲਾ ਦਾ ਕਤਲ ਕਰ ਦਿੱਤਾ ਗਿਆ ਸੀ ਪਿੰਡ ਜਵਾਹਰਕੇ ਵਿਖੇ, ਜਦੋਂ ਉਹ ਆਪਣੀ ਥਾਰ ਵਿੱਚ ਸਵਾਰ ਹੋ ਕੇ ਜਾ ਰਹੇ ਸੀ। ਇਸੇ ਦੌਰਾਨ ਇਹ ਦੋਵੇਂ ਸਿੱਧੂ ਮੂਸੇਵਾਲਾ ਦੇ ਨਾਲ ਥਾਰ ਵਿੱਚ ਸਵਾਰ ਸੀ। ਤਾਂ ਇਸਤਗਾਸਾ ਪੱਖ ਵੱਲੋਂ ਇਹਨਾਂ ਦੋਹਾਂ ਨੇ ਗਵਾਹੀ ਦੇਣੀ ਸੀ, ਪਰ ਗੁਰਪ੍ਰੀਤ ਸਿੰਘ ਤੇ ਗੁਰਵਿੰਦਰ ਸਿੰਘ ਦੋਵੇਂ ਗਵਾਹ ਅਦਾਲਤ ਵਿੱਚ ਪੇਸ਼ ਨਹੀਂ ਹੋਏ, ਜਿਸ ਤੋਂ ਬਾਅਦ ਅਦਾਲਤ ਨੇ ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ ਛੱਬੀ ਜੁਲਾਈ ਤੈਅ ਕਰ ਦਿੱਤੀ ਹੈ। ਉਧਰ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੂੰ ਵੀ ਅਗਲੀ ਪੇਸ਼ੀ ਦੌਰਾਨ ਪੇਸ਼ ਹੋਣ ਦੇ ਅਦਾਲਤ ਨੇ ਹੁਕਮ ਦਿੱਤੇ ਨੇ। ਤਾਂ ਇਹ ਗੱਲ ਸਾਰੇ ਸਿੱਧੂ ਮੂਸੇਵਾਲਾ ਦੇ ਚਾਹਣ ਵਾਲਿਆਂ ਨੂੰ ਹੈਰਾਨ ਕਰ ਰਹੀ ਹੈ ਕਿ ਇਹ ਜਿਹੜੇ ਦੋਵੇਂ ਗਵਾਹ ਸੀ, ਜਿਸ ਸਮੇਂ ਸਿੱਧੂ ਮੂਸੇਵਾਲਾ ਤੇ ਗੋਲੀਆਂ ਚਲਾਈਆਂ ਗਈਆਂ, ਥਾਰ ਵਿੱਚ ਵੀ ਬੈਠੇ ਹੋਏ ਸੀ, ਇਹ ਗਵਾਹੀ ਦੇਣ ਦੋਹਾਂ ਮੌਕਿਆਂ ਤੇ ਨਹੀਂ ਪਹੁੰਚੇ। ਫਿਲਹਾਲ ਅਦਾਲਤ ਨੇ ਹੁਣ ਇਹਨਾਂ ਦੋਹਾਂ ਨੂੰ ਅਗਲੀ ਪੇਸ਼ੀ ਤੇ ਪੇਸ਼ ਹੋਣ ਦੇ ਹੁਕਮ ਦਿੱਤੇ ਨੇ। ਫਿਲਹਾਲ ਮਾਨਸਾ ਤੋਂ ਮੇਰੇ ਸਹਿਯੋਗੀ ਨਾਲ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਸ ਤਰੀਕੇ ਨਾਲ ਅਦਾਲਤ ਵਿੱਚ ਇਹਨਾਂ ਦੋਹਾਂ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਸੀ, ਬਾਵਜੂਦ ਇਸ ਦੇ ਪਰਮਦੀਪ ਇਹ ਦੋਵੇਂ ਨਹੀਂ ਪਹੁੰਚੇ। ਫਿਲਹਾਲ ਅੱਗੇ ਅਦਾਲਤ ਨੇ ਕੀ ਹੁਕਮ ਦਿੱਤੇ ਨੇ?
ਬਿਲਕੁਲ ਵਿਵੇਕ, ਦੱਸਣਾ ਚਾਹਾਂਗਾ ਵੀ ਗੁਰਵਿੰਦਰ ਤੇ ਗੁਰਪ੍ਰੀਤ ਇਹ ਉਹ ਸ਼ਖਸ ਨੇ ਜਿਹੜੇ ਸਿੱਧੂ ਮੂਸੇਵਾਲੇ ਦੇ ਨਾਲ ਉਸ ਥਾਰ ਦੇ ਵਿੱਚ ਸਵਾਰ ਸੀ। ਪਰ ਜੇ ਆਪਾਂ ਇੱਕ ਵੱਡਾ ਸਵਾਲ ਕਹਿ ਲਈਏ ਵੀ ਤਿੰਨ ਤਰੀਕਾਂ ਹੋ ਚੁੱਕੀਆਂ ਨੇ ਜਿਨ੍ਹਾਂ ਦੇ ਵਿੱਚ ਇਹ ਦੋਨੇ ਗਵਾਹ ਜਿਹੜੇ ਆ ਉਹ ਪੇਸ਼ ਨਹੀਂ ਹੋਏ, ਕਿਉਂਕਿ ਗਵਾਹੀ ਦੇ ਉੱਪਰ ਜਿਹੜਾ ਕੇਸ ਪਹੁੰਚਿਆ ਹੋਇਆ, charge frame step by step charge frame ਦੇ ਉੱਪਰ ਜਿਹੜਾ ਕੇਸ ਪਹੁੰਚਿਆ ਸਿੱਧੂ ਮੂਸੇਵਾਲੇ ਦਾ, ਤਾਂ ਉੱਥੇ ਕਹਿ ਸਕਦੇ ਹਾਂ ਵੀ ਹੁਣ ਗਵਾਹੀ ਦੇ ਉੱਪਰ ਜਦੋਂ ਪਹੁੰਚਦਾ ਤਾਂ ਇਹ ਦੋ ਗਵਾਹ ਉਹ ਨੇ ਜਿਨ੍ਹਾਂ ਨੇ ਸਾਰਾ ਜਿਹੜਾ ਇਹ ਘਟਨਾ ਜਿਹੜੀ ਹੈ ਉਹ ਅੱਖੀ ਦੇਖੀ ਹੈ ਤੇ ਚਸ਼ਮਦੀਦ ਗਵਾਹ ਨੇ ਕੇਸ ਦੇ, ਤੇ ਮੁੱਖ ਗਵਾਹ ਕਹਿ ਸਕਦੇ ਹਾਂ ਵੀ ਜਿਨ੍ਹਾਂ ਦੇ ਆਧਾਰ ਤੇ ਬਿਲਕੁਲ ਕੇਸ ਖੜਾ ਹੈ, ਕਿਉਂਕਿ ਇਹਨਾਂ ਨੇ ਪਹਿਚਾਣ ਕਰਨੀ ਹੈ, ਇਹਨਾਂ ਨੇ ਸਾਰੇ ਬਿਆਨ ਜਿਹੜੇ ਹੈ ਆਪਣੇ ਦਿੱਤੇ ਹੋਏ ਨੇ, ਉਹਨਾਂ ਦੀ ਫਿਰ ਤੋਂ ਜਿਹੜੀ ਹੈ ਪੁਸ਼ਟੀ ਕਰਨੀ ਆ ਤੇ ਉਹਨਾਂ ਦੇ ਉੱਪਰ ਹੀ ਸਾਰਾ ਕੇਸ ਖੜਾ ਹੈ।
ਜੀ
ਤਾਂ ਕਹਿ ਸਕਦੇ ਹਾਂ ਵੀ ਹੁਣ ਛੱਬੀ ਜੁਲਾਈ ਜਿਹੜੀ ਤਰੀਕ ਤੈਅ ਕੀਤੀ ਗਈ ਹੈ, ਕਿਉਂਕਿ ਜੇ ਪਿਛਲੀ ਤਰੀਕ ਦੀ ਗੱਲ ਕੀਤੀ ਜਾਵੇ ਤਾਂ ਸਿਹਤ ਦਾ ਹਵਾਲਾ ਦੇ ਕੇ ਜਿਹੜਾ ਇਹਨਾਂ ਨੇ ਆਉਣ ਤੋਂ ਮਨਾ ਕੀਤਾ ਸੀ, ਤਾਂ ਕਾਰਨ ਦੱਸਿਆ ਸੀ ਵੀ ਅਸੀਂ ਇਸ ਕਰਕੇ ਜਿਹੜਾ ਨਹੀਂ ਆ ਸਕਦੇ।
ਜੀ
ਹੁਣ ਨਿੱਜੀ ਕਾਰਨ ਦੱਸੇ ਗਏ ਨੇ ਵੀ ਨਿੱਜੀ ਕਾਰਨਾਂ ਕਰਕੇ ਇਸ ਤਰੀਕ ਦੇ ਉੱਪਰ ਜਿਹੜੀ ਕੱਲ ਬੀਤੀ ਰੋਜ਼ ਜਿਹੜੀ ਤਰੀਕ ਸੀ ਉਸ ਦੇ ਉੱਪਰ ਨਹੀਂ ਪਹੁੰਚ ਸਕੇ। ਤਾਂ ਹੁਣ ਛੱਬੀ ਜੁਲਾਈ ਨੂੰ ਇਹ ਦੇਖਣਾ ਹੋਵੇਗਾ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਵੀ ਜਿਹੜਾ ਪੇਸ਼ ਹੋਣ ਦੇ ਲਈ ਅਦਾਲਤ ਨੇ ਜਿਹੜਾ ਕਿਹਾ ਗਿਆ, ਤਾਂ ਹੋ ਸਕਦਾ ਵੀ ਦੋਨੇ ਗਵਾਹ ਤੇ ਸਿੱਧੂ ਦੇ ਪਿਤਾ ਉਸ ਤਰੀਕ ਦੇ ਉੱਪਰ ਪੇਸ਼ ਹੋਣ ਤਾਂ ਕੇਸ ਜਿਹੜਾ ਹੈ ਥੋੜਾ ਅੱਗੇ ਵਧ ਸਕਦਾ।
ਜੀ
ਜੀ
ਜੀ ਬਿਲਕੁਲ ਪਰਮਦੀਪ, ਜਿਵੇਂ ਤੁਸੀਂ ਕਹਿ ਰਹੇ ਹੋ ਚਾਰਜ ਫਰੇਮ ਹੋ ਚੁੱਕੇ ਨੇ ਵੀਹ ਮੁਲਜ਼ਮਾਂ ਤੇ ਅਦਾਲਤ, ਜੇ ਮੈਂ ਗਲਤ ਨਾ ਹੋਵਾਂ, ਚਾਰਜ ਫਰੇਮ ਕਰ ਚੁੱਕੀ ਹੈ। ਕੀ ਜਿਹੜੇ ਮੁਲਜ਼ਮਾਂ ਤੇ ਚਾਰਜ ਫਰੇਮ ਕੀਤਾ ਗਿਆ ਉਹਨਾਂ ਦੀ ਫਿਜ਼ੀਕਲੀ ਪੇਸ਼ੀ ਹੁੰਦੀ ਹੈ ਜਾਂ ਫਿਰ ਉਹ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ ਹੁੰਦੇ ਨੇ?
ਵਿਵੇਕ, ਇਹ ਜੇ ਆਪਾਂ ਤਰੀਕ ਦੀ ਗੱਲ ਕੀਤੀ ਜਾਵੇ ਤਾਂ ਫਿਜ਼ੀਕਲੀ ਰੇਅਰ ਚਾਂਸ ਹੁੰਦੇ ਆ ਵੀ ਕਿਸੇ ਨੂੰ ਦੋਸ਼ੀ ਨੂੰ ਲਿਆਂਦਾ ਜਾਂਦਾ, ਪਰ ਹਾਲਾਂਕਿ ਹੁਣ ਤੱਕ ਜੇ ਆਪਾਂ ਗੱਲ ਕੀਤੀ ਜਾਵੇ ਤਾਂ ਸਾਰੀਆਂ ਪੇਸ਼ੀਆਂ ਜਿਹੜੀਆਂ ਕਾਨਫਰੰਸ ਦੇ ਜ਼ਰੀਏ ਹੋਈਆਂ ਨੇ, ਤਾਂ ਚਾਰਜ ਫਰੇਮ ਵੀ ਜਿਸ ਦਿਨ ਹੋਏ ਨੇ ਉਸ ਦਿਨ ਵੀ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਸਾਰਿਆਂ ਨੂੰ ਪੇਸ਼ ਕੀਤਾ ਗਿਆ ਸੀ।
ਜੀ ਹੂੰ ਜੀ
ਤਾਂ ਹੁਣ ਗਵਾਹਾਂ ਦੇ ਉੱਪਰ ਜਦੋਂ ਗੱਲ ਖੜੀ ਹੈ ਤਾਂ ਜਦੋਂ ਗਵਾਹੀ ਹੋਊਗੀ ਤਾਂ ਉਸ ਤੋਂ ਬਾਅਦ ਦੀ ਤਰੀਕ ਕਹਿ ਸਕਦੇ ਹਾਂ ਵੀ ਉਸ ਤੋਂ ਬਾਅਦ ਹੀ ਅਦਾਲਤ ਕੋਈ ਫੈਸਲਾ ਲੈ ਸਕਦੀ ਹੈ, ਕਿਉਂਕਿ ਜਿੰਨੇ ਵੀ ਧਾਰਾਵਾਂ ਲੱਗੀਆਂ ਨੇ ਉਹ ਧਾਰਾਵਾਂ ਉਦੋਂ ਪੁਸ਼ਟੀ ਉਹਨਾਂ ਦੀ ਹੁੰਦੀ ਹੈ, ਉਦੋਂ ਕਲੀਅਰ ਹੁੰਦੀਆਂ ਜਦੋਂ ਗਵਾਹ ਆਪਣੀ ਗਵਾਹੀ ਦਿੰਦੇ ਆ, ਕਿਉਂਕਿ ਇਹ ਉਹ ਚਸ਼ਮਦੀਦ ਗਵਾਹ ਨੇ ਜਿਹੜੇ ਸਿੱਧੂ ਮੂਸੇਵਾਲੇ ਦੇ ਬਿਲਕੁਲ ਨਾਲ ਸੀ ਉਸ ਸਮੇਂ, ਤੇ ਇਹਨਾਂ ਨੇ ਜਿਹੜੇ ਬਿਆਨ ਦਿੱਤੇ ਆ ਕਿ ਮਤਲਬ lawrence bishnoi ਵੱਲੋਂ ਇਹ ਸਾਰੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ, ਉਹ ਸਾਰੀਆਂ ਗਵਾਹੀਆਂ ਦੇ ਉੱਪਰ ਹੀ ਸਾਰਾ ਕੇਸ ਖੜਾ ਜੀ।
ਜੀ ਜੀ ਪਰਮਦੀਪ, ਬਹੁਤ ਬਹੁਤ ਸ਼ੁਕਰੀਆ। ਤਾਂ lawrence bishnoi ਤੇ ਗੋਲਡੀ ਬਰਾੜ ਸਾਜ਼ਿਸ਼ ਘਾੜੇ ਨੇ ਸਿੱਧੂ ਮੂਸੇਵਾਲਾ ਦੇ ਕਤਲकांਡ ਪਿੱਛੇ ਇਹਨਾਂ ਵੱਲੋਂ ਹੀ ਸ਼ੂਟਰਾਂ ਨੂੰ ਭੇਜਿਆ ਗਿਆ ਸੀ ਸਿੱਧੂ ਮੂਸੇਵਾਲਾ ਤੇ ਹਮਲਾ ਕਰਨ ਲਈ। ਤਾਂ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਸਿੱਧੂ ਮੂਸੇਵਾਲਾ ਦਾ ਪਿੰਡ ਜਵਾਹਰਕੇ ਵਿਖੇ ਉਸ ਸਮੇਂ ਕਤਲ ਕਰ ਦਿੱਤਾ ਗਿਆ ਸੀ ਜਦੋਂ ਉਹ ਆਪਣੇ ਦੋ ਦੋਸਤਾਂ ਦੇ ਨਾਲ ਥਾਰ ਵਿੱਚ ਸਵਾਰ ਹੋ ਕੇ ਜਾ ਰਹੇ ਸੀ। ਸ਼ੂਟਰ ਜਿਹੜੇ ਕਿ ਵੱਖ-ਵੱਖ ਥਾਵਾਂ ਨਾਲ ਸੰਬੰਧਿਤ ਸੀ, ਜ਼ਿਆਦਾਤਰ ਸ਼ੂਟਰ ਹਰਿਆਣਾ ਨਾਲ ਸੰਬੰਧਿਤ ਨੇ, ਉਹਨਾਂ ਵੱਲੋਂ ਸਿੱਧੂ ਮੂਸੇਵਾਲਾ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਸੀ। ਇਸ ਦੌਰਾਨ ਸਿੱਧੂ ਮੂਸੇਵਾਲਾ ਦੀ ਮੌਤ ਹੋਈ ਸੀ ਤੇ ਜਿਸ ਸਮੇਂ ਸਿੱਧੂ ਮੂਸੇਵਾਲਾ ਤੇ ਫਾਇਰਿੰਗ ਹੋਈ, ਇਹ ਦੋਵੇਂ ਸਿੱਧੂ ਮੂਸੇਵਾਲਾ ਦੇ ਨਾਲ ਗੱਡੀ ਵਿੱਚ ਸਵਾਰ ਸੀ, ਗੁਰਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ। ਪਰ ਦੋ ਪੇਸ਼ੀਆਂ ਦੌਰਾਨ ਅਦਾਲਤ ਨੇ ਇਹਨਾਂ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਸੀ, ਪਰ ਕਿਸੇ ਨਾ ਕਿਸੇ ਕਾਰਨ ਦਾ ਹਵਾਲਾ ਦੇ ਕੇ ਇਹ ਦੋਹਾਂ ਸਮੇਂ ਪੇਸ਼ ਨਹੀਂ ਹੋਏ ਜਦੋਂ ਅਦਾਲਤ ਵਿੱਚ ਪੇਸ਼ੀ ਸੀ। ਤਾਂ ਫਿਲਹਾਲ ਅਦਾਲਤ ਨੇ ਬੀਤੇ ਰੋਜ਼ ਜਿਹੜੀ ਸੁਣਵਾਈ ਹੋਈ ਉਸ ਨੂੰ ਗਵਾਹਾਂ ਦੇ ਪੇਸ਼ ਨਾ ਹੋਣ ਕਾਰਨ ਮੁਲਤਵੀ ਕਰ ਦਿੱਤਾ ਗਿਆ। ਇਸ ਤੋਂ ਬਾਅਦ ਇਸਤਗਾਸਾ ਪੱਖ ਦੇ ਗਵਾਹਾਂ ਨੂੰ ਹੁਣ ਛੱਬੀ ਜੁਲਾਈ ਨੂੰ ਮੁੜ ਤੋਂ ਸੰਮਨ ਜਾਰੀ ਕਰ ਦਿੱਤਾ ਗਿਆ ਤੇ ਉਸੇ ਦਿਨ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਵੀ ਗਵਾਹ ਵਜੋਂ ਪੇਸ਼ ਹੋਣਗੇ।
ਚਾਰਜ ਸ਼ੀਟ ਵਿੱਚ ਜੇਕਰ ਗੱਲ ਕਰੀਏ ਤਾਂ ਐਸਆਈਟੀ ਨੇ ਦਾਅਵਾ ਕੀਤਾ ਹੈ ਕਿ ਗੁਰਵਿੰਦਰ ਤੇ ਗੁਰਪ੍ਰੀਤ ਦੋਹਾਂ ਨੇ ਆਪਣੇ ਬਿਆਨਾਂ ਵਿੱਚ ਕਿਹਾ ਹੈ ਕਿ moosewala ਨੂੰ ਮਾਰਨ ਤੋਂ ਬਾਅਦ ਸ਼ੂਟਰਾਂ ਨੇ ਕਿਹਾ ਸੀ ਕਿ ਉਹਨਾਂ ਨੇ lawrence bishnoi ਤੇ ਗੋਲਡੀ ਬਰਾੜ ਦੇ ਕਹਿਣ ਤੇ ਹੀ ਇਸ ਕਤਲ ਨੂੰ ਅੰਜਾਮ ਦਿੱਤਾ ਹੈ। ਉਹਨਾਂ ਪੰਜਾਬ ਪੁਲਿਸ ਕੋਲ ਗੋਲੀ ਚਲਾਉਣ ਵਾਲਿਆਂ ਦੀ ਪਛਾਣ ਵੀ ਕਰਵਾਈ ਹੈ। ਤਾਂ ਸਿੱਧੂ ਮੂਸੇਵਾਲਾ ਕਤਲकांਡ ਦੇ ਅਹਿਮ ਜਿਹੜੇ ਗਵਾਹ ਨੇ, ਚਸ਼ਮਦੀਦ ਗਵਾਹ ਨੇ, ਉਹ ਦੋ ਪੇਸ਼ੀਆਂ ਤੇ ਪੇਸ਼ ਨਹੀਂ ਹੋਏ। ਫਿਲਹਾਲ ਅਦਾਲਤ ਨੇ ਹੁਣ ਇਹਨਾਂ ਦੋਹਾਂ ਨੂੰ ਛੱਬੀ ਜੁਲਾਈ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਨੇ।